ਦੁੱਲਾ ਬਾਈ ਸਤਿ ਸ੍ਰੀ ਅਕਾਲ ਜੀ, ਸੁਜੀਤ, ਕ੍ਰਿਸ਼ਨ ਵੀਰ, ਕਾਲਾ ਬਾਈ, ਵਿੱਕੀ ਬਾਈ, ਕਾਫੀ ਜਾਣੇ ਆ ਗਏ ਬਾਈ ਹੁਣ। ਬਾਕੀ ਸਾਡੇ ਕੱਲੂ ਹਲਵਾਈ ਨਾ ਹੀ ਸਾਰੀ ਸੰਗਤਾਂ ਪਹੁੰਚ ਗਈ। ਲਓ ਜੀ ਬਾਈ ਪਹੁੰਚ ਗਿਆ ਸੰਗਤਾਂ, ਪਹੁੰਚ ਗਏ। ਮੂੰਹ ਤਾਂ ਦਿਖਾ ਦੇ ਯਾਰ। ਲਓ ਜੀ ਬਾਈ ਸਾਰੇ ਪਿੰਡ ਵਾਲੇ ਵੀਰ ਪਹੁੰਚ ਗਏ ਆਪਣੇ, ਹਲਵਾਈ ਸਾਹਿਬ ਵੀ ਪਹੁੰਚ ਗਏ। ਲਓ ਜੀ ਬਾਈ ਭੂਰੀ ਭਾਰੀ ਨਾਈ ਸਾਰੇ ਵੀਰ ਪਹੁੰਚ ਗਏ ਬਾਈ। ਹੁਣ ਸਵੇਰੇ ਚੱਲੂਗਾ ਸੈਂਡਵਿਚ ਦਾ ਲੰਗਰ। ਲਓ ਜੀ ਬਾਈ ਸਾਰਾ ਚੀਰ ਚਰਈਏ ਦਾ ਕੰਮ ਨਿਬੜ ਗਿਆ, ਪਿਆਜ਼ ਵੀ ਕੱਟ ਤੇ, ਗੋਭੀ ਵੀ ਚੀਰ ਤੇ, ਤੇ ਗਾਜਰਾਂ ਵੀ ਚੱਲ ਪਿਆ ਬਾਈ, ਸਾਰੇ ਕੰਮ ਫਾਇਦਾ ਪਰ ਹੈ। ਬਹੁਤ ਹਿੰਮਤ ਮਾਰੀ ਬਾਈ ਸਾਰੇ ਵੀਰਾਂ ਨੇ। ਜੋਰਾ ਬਾਈ ਪਹੁੰਚਿਆ ਇੱਧਰ। ਹਾਂ ਹੁੰਦੀਆਂ ਹੁੰਦੀਆਂ। ਲਓ ਜੀ ਬਾਈ ਲਾਸਟ ਸਟੇਪ ਆ ਲਾ ਕੇ ਪਿਆਜ਼ ਚੀਰਨੇ ਮੁੰਡਿਆਂ ਨੇ, ਗ੍ਰਾਈਂਡ ਕਰਨੇ। ਹਾਂਜੀ ਵੀਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂ ਜੀ ਹਾਂ, ਵਧੀਆ, ਬਹੁਤ ਵਧੀਆ ਵੀਰੇ। ਪਹਿਲੀ ਵਾਰ ਮਾਲਾਂ ਵਾਲਿਆਂ ਨਾਲ ਆਏ ਆ ਲੰਗਰ ਤੇ, ਬਹੁਤ ਵਧੀਆ ਲੱਗ ਰਿਹਾ।
ਤੇ ਵੀਰ ਨੇ ਵੀ ਬਾਈ ਚੈਨਲ ਬਣਾਇਆ, ਕਿਆ ਨੇਮ ਹੈ?
ਗੁਰਸੈਣੀ ਵਲੌਗਸ ਵੀਰੇ।
ਠੀਕ ਹੈ ਵੀਰੇ। ਤੇ ਪਿਆਜ਼ਾਂ ਦਾ ਕੰਮ ਚੱਲਦਾ। ਧੋਨੀ ਇੱਧਰ। ਹਾਂਜੀ ਧੋਨੀ ਵੀਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਹਾਂਜੀ ਬਾਈ। ਹਾਂਜੀ ਓਕੇ। ਇਹ ਵੀ ਬਾਈ ਮੁੰਡੇ ਮਾਲਾਂ ਦੇ ਪਿੰਡ ਦੇ। ਲਓ ਜੀ ਜੱਗਾ ਬਾਈ ਠੀਕ ਹੈ ਜੀ।
ਸੇਵਾ ਚੱਲਦੀ ਆ।
ਹਾਂ ਸੇਵਾ ਪਿਆਜ਼ਾਂ ਦੀ। ਮੈਂ ਕਹਿੰਦਾ ਬਸ ਲਾਸਟ ਪੜਾਅ ਰਹਿ ਗਿਆ
ਤੇ ਬੜੀ ਸੇਵਾ ਬੜੇ ਬੜੇ ਭੱਜ ਜਾਂਦੇ
ਇਹ। ਹਾਂ ਹਾਂਜੀ ਵੀਰ ਕਿਵੇਂ? ਪੰਜ ਸਾਹਿਬ ਪੰਜ ਸਾਹਿਬ ਬਾਈ ਆਏ ਆ ਵੀ ਸਾਰੇ ਦਾ ਕਹਿਣਾ ਮੰਨਦਾ ਏ, ਜਿਹੜਾ ਕੰਮ ਲਾਤਾ ਕਰਦਾ ਏ।
ਕਹਿਣਾ ਚਾਹ ਭੇਜ ਦੇ ਲੈਣ ਜਦੇ ਕੇ।
ਹਾਂ ਸੇਵਾ ਕਰਦਾ ਬਈ, ਦਿਲ ਤੇ ਕਰਦਾ। ਹਾਂ ਸੁਖਦੀਪ ਬਾਈ ਕੀ ਹਾਲ ਹੈ ਜੀ?
ਜੀ। ਬਸ ਵਧੀਆ ਜੀ, ਚੱਲਦੀ ਆ ਸੇਵਾ ਮਾਰੋ ਮਾਰ।
ਹਾਂਜੀ ਵੀਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਲਾਸਟ ਪੜਾਅ ਰਹਿ ਗਏ ਜੀ ਪਿਆਜ਼ਾਂ
ਹਾਂ, ਉਹਦੇ ਬਾਅਦ ਆਪਾਂ ਕਰਾਂਗੇ ਰੈਸਟ।
ਰੈਸਟ, ਫਿਰ ਸਵੇਰੇ ਕਟਿੰਗ ਚੱਲੂਗੀ ਵਿੱਚ ਉਹ ਭਰ ਕੇ ਬ੍ਰੈਡ ਦੇ।
ਹਾਂ, ਸਵੇਰ ਤਾਂ ਆਪਣੇ ਸੇਵਾਦਾਰ ਹੋਰ ਵੀ ਆ ਜਾਣੇ।
ਹਾਂਜੀ ਹਾਂ। ਤੇ
ਵੈਸੇ ਹੁਣੀ ਪਹੁੰਚ ਜਾਣਾ ਸੇਵਾਦਾਰਾਂ ਨੂੰ ਤਾਂ।
ਬਸ ਸਮਝ ਲਓ ਵੀ ਪਿਆਜ਼ਾਂ ਦਾ ਹੀ ਰਹਿ ਗਿਆ, ਗੋਭੀ ਗਾਭੀ ਮਸ਼ੀਨ ਕੇ ਹੋਣੀ ਸਾ।
ਥੋੜਾ ਜਿਹਾ ਇਹਦੇ ਨਾਲ ਔਖਾ ਹੁੰਦਾ, ਤਿਲਕਦੇ ਵੀ ਆ ਜਿਹੜਾ।
ਅੱਛਾ ਬਈ ਹੱਥ, ਹਾਂ ਨਹੀਂ ਹੱਥ ਵੱਢਣੇ ਡਰ ਲੱਗਦਾ ਬਾਈ।
ਹਾਂ, ਆਹ ਤੇ ਜੂਟ ਆਹ ਕਿੰਨੀ ਹੁੰਦੀ ਆ, ਖਰਾਬ ਦੇਖਣਾ।
ਹੂੰ ਇਹ ਇਹ ਤਾਂ ਹੈ। ਨਹੀਂ ਬਈ ਮਸ਼ੀਨ ਕੇ ਗ੍ਰਾਈਂਡ ਕਰੀਏ।
ਮਸ਼ੀਨ ਨਾਲ ਵੈਸੇ ਵਧੀਆ ਏ, ਪਰ ਮਸ਼ੀਨ ਨਾਲ ਥੋੜਾ ਟਾਈਮ ਲੱਗਣਾ ਕਹਿੰਦਾ।
ਹਾਂ ਚਲੋ ਹਾਲੇ ਕਿਉਂਕਿ ਮਸ਼ੀਨ ਪਰ ਲੋਡ ਬਹੁਤ ਆ, ਹਾਲੇ ਉਧਰ ਗਾਜਰਾਂ ਖੀਰੇ ਕਈ ਕੰਮ ਪਏ ਆ।
ਲੋ ਬਾਈ ਸਾਰਿਆਂ ਦੀ
ਹੁਣ ਕਿਤੇ ਗਿਰਦੀ ਹੋਈ ਤਿਲਕੀ ਜਾਂਦੇ ਆ।
ਭਾਈ ਇੱਕ ਹੈ ਸੁੱਖੀ ਵੀਰ, ਸਾਰਿਆਂ ਦੀ ਏਕਤਾ ਕੇ ਲਈ ਕੰਮ ਹੋ ਗਿਆ ਜਿਹੜਾ ਹੋਇਆ ਇਹ। ਇਕੱਲੇ ਬੰਦੇ ਦੇ ਵੱਸ ਦਾ ਕੁਝ ਨਹੀਂ ਹੈਗਾ
ਨਾ ਨਾ ਕੱਲਾ ਬੰਦਾ।
ਭਾਈ। ਹਾਂਜੀ ਵੀਰ,
ਰਾਤ ਦੇ ਨੀਂਦ ਦੇ ਭੰਨੇ ਪਏ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਪ੍ਰਗਟ ਵੀਰ ਆਪਣਾ। ਬਾਕੀ ਬਾਈ ਸਿਲੰਡਰ ਇਹ ਕੱਲ੍ਹ ਨੂੰ ਕੱਢਣੇ ਸਾਰੇ।
ਓਏ ਕੱਪੜਾ ਹੈਗਾ ਕੋਈ ਇੱਥੇ ਪਿਆ? ਇਹਦੇ ਕੋਲ ਦੰਦ ਨੂੰ ਕੱਪੜਾ ਮਾਰ
ਹਸ਼ਵੀਰ ਨਹੀਂ ਬਾਈ ਇੱਧਰ ਇਹ ਗ੍ਰੈਂਡ ਪਰ ਲੱਗੇ ਵੇ ਚਾਰ ਜਣੇ।
ਸਾਰੋ ਸਾਫ ਹੋ ਜਾਣਾ ਉਹ।
ਲਓ ਜੀ ਬਾਈ, ਦਿਨ ਛਿਪਦਾ ਜਾਂਦਾ ਏ ਤੇ ਕੰਮ ਵੀ ਸਾਡੇ ਗੇੜ ਮਾਰਦੇ ਜਾਂਦੇ ਆ। ਹਾਂਜੀ ਬਾਈ, ਪੰਜ ਸਾਹਿਬ ਸਾਡੇ, ਵਾਹ ਜੀ, ਮੰਨ ਗਏ ਪੰਜ ਤੈਨੂੰ ਜੋਰਾ ਜੀ।
ਮੇਨ ਮੇਨ ਬੰਦਾ ਉਹ ਟੀਮ ਦਾ।
ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਾਈ ਸੰਗਤ ਵੀ ਬਹੁਤ ਆ ਰਹੀ ਆ, ਸਾਈਡ ਨੂੰ ਤੁਹਾਨੂੰ ਦਿਖਾ ਦਿੰਦੇ ਆ। ਤੇ ਟਰੈਕਟਰ ਵੀ ਆਪਣੇ ਡੇਰੇ ਮੂਹਰੇ ਲੱਗੇ ਪਏ ਆ। ਤੇ ਬਾਈ ਪਹਿਲਾ ਦੀਵਾਨ ਹੈ, ਇਕੱਠ ਦੇਖੋ ਸੰਗਤ ਦਾ। ਆਹ ਸਾਈਡ ਤੇ ਟਰੈਕਟਰ ਆ ਰਹੇ ਬਾਈ, ਟਰਾਲੀਆਂ ਭਰ ਭਰ, ਅੱਗੇ ਪਾਰਕਿੰਗ ਹੈ। ਬਾਕੀ ਬਾਈ ਸਾਡੇ ਬੰਦੇ ਵੀ ਜਿਹੜੇ ਹੋਰ ਆਉਣੇ ਵਾਲੇ ਤੇ ਇੱਧਰ ਤੇ ਆ ਰਹੇ। ਭੂਰੀ ਦਾ ਫੋਨ ਆਇਆ ਤਾਂ ਕਹਿੰਦਾ ਵੀ ਨੇੜੇ ਹੀ ਆ ਗਏ ਵੀਰ ਨਾ ਹੀ। ਲਓ ਜੀ ਬਾਈ, ਪਹੁੰਚ ਗਿਆ ਸੰਗਤਾਂ,
ਆਉਣ ਦੋ ਲੱਗ ਰਿਹਾ ਸੀ ਉਹ ਬੱਲੇ ਇੱਧਰ
ਪਹੁੰਚ ਗਏ।
ਤੂੰ ਜੈਕਟਾਂ ਪਾਈ ਫਿਰਦੇ।
ਮੂੰਹ ਤਾਂ ਦਿਖਾ ਦੇ ਯਾਰ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਵਾਹਿਗੁਰੂ ਜੀ ਕੀ ਫਤਿਹ। ਉਹ ਆ ਗਿਆ, ਉਹ ਆ ਕੇ ਬਿਠਾ ਲਿਆ ਬਾਬਾ ਕੋਲ।
ਪਿੰਦਰ ਬਾਈ ਸਤਿ ਸ੍ਰੀ ਅਕਾਲ। ਟਾਈਮ ਕਿਲੇ ਆ ਗਏ?
ਉਹਨਾਂ ਨੇ ਬੜੀਆਂ ਵਰਦੀਆਂ ਪਾਈਆਂ।
ਮਾਲ ਵਾਲੇ ਜੈਕਟਾਂ ਬਾਈ ਫਿਰਦੇ ਵਰਤ,
ਤੂੰ ਵੀ ਦੋ ਵਾਰ ਇਹੀ ਜੀ ਰੱਖ
ਤੈਨੂੰ ਵੀ ਦੇ ਦੋਗੇ। ਲਓ ਜੀ ਬਾਈ, ਰਾਜੂ ਬਾਈ ਪਹੁੰਚ ਗਿਆ।
ਉੱਪਰ ਆ ਸਾਰੇ।
ਹਾਂ ਪੂਰੀ ਬਾਈ, ਕਿੰਨੀ ਕੁ ਸੰਗਤ ਮਿਲੀ?
ਹਾਂ ਬਹੁਤ ਬਈ ਭੀੜ ਬਹੁਤ ਰਾਤ
ਹਾਂ, ਔਖੇ ਹੀ ਆਏ, ਜਾਮ ਪੈ ਗਿਆ ਦਾ।
ਪੂਰਾ ਦੋ ਜਗ੍ਹਾ ਜਾਮ ਤਾਂ ਫੇਰ ਫਸ ਗਏ ਤੇ ਫੇਰ ਦੇ ਤੇ ਨਿਕਲ ਸਕਦੇ ਨਾ ਹੋਵੇ ਟੱਕਰ
ਜੇ ਗੱਡੀ ਹੁੰਦੀ ਫਿਰ ਹਾਂ ਨਾ, ਜੇ ਗੱਡੀ ਜਾਂ ਟਰੈਕਟਰ ਕੁਛ ਵੀ ਹੁੰਦਾ, ਮੋਟਰਸਾਈਕਲ ਕਿੱਕਣਾ ਕੱਢ ਕੇ ਲਿਆਏ
ਕੁਛ ਵੀ ਹੁੰਦਾ। ਮੋਟਰਸਾਈਕਲ ਦਾ ਆਰਾਮ ਨਾਲ ਕੋਈ ਨਹੀਂ ਰੋਕਦਾ, ਸਾਈਡ ਜੀ ਮੈਨੂੰ ਕੱਢ ਪੁਲਿਸ ਵਾਲੇ ਦੇ ਲਾਗ ਨੂੰ ਲੰਘ ਜਾ, ਉਹ ਵੀ ਆਏ ਦੇਖਦੇ ਨੇ ਟੇਢੇ ਹੀ ਹੋ ਗਏ, ਟੇਢੇ ਹੀ ਹੋ ਕੇ ਦੇਖ ਲੈਂਦੇ।
ਹੈਂ। ਲੈ ਬਾਈ ਮਾਸੜ ਵੀ ਪਹੁੰਚ ਗਏ ਆ, ਮਿਸਟਰ ਰਾਜਾ ਬਾਈ।
ਬਾਈ ਨਾਕੇ ਵਗੈਰਾ ਤਾਂ ਨਹੀਂ ਕਿਸੇ ਨੇ? ਨਾਕੇ ਵਾਲੇ ਨੇ?
ਨਹੀਂ।
ਹਾਂ, ਕਿ ਗੱਡੀਆਂ ਰੋਕਦੇ?
ਗੱਡੀਆਂ ਵਾਲੇ ਰੋਕਦੇ, ਮੋਟਰਸਾਈਕਲ ਵਾਲੇ ਬਚਾਓ ਤਾਂ ਮੋਟਰਸਾਈਕਲ ਚੱਕ ਲਿਆ।
ਹਾਂ, ਨਾ ਨਾ ਠੀਕ ਹੈ।
ਮੋਟਰਸਾਈਕਲ ਜਿੱਥੇ ਮਰਜ਼ੀ ਲਿਖਾ ਦਿਓ।
ਬੈਗ ਆਪਣੇ ਉੱਪਰ ਰੱਖਿਆ ਉਹ।
ਠੀਕ ਹੈ, ਕੰਟਰੋਲ ਹੈ ਕਰਿਆ ਉਹਨਾਂ ਨੇ ਬਹੁਤ ਵਧੀਆ। ਪਿੱਛੇ ਤਿੰਨ ਤਿੰਨ ਲਾਈਨਾਂ ਆਉਂਦੀਆਂ, ਗਾਹਾਂ ਦੋ ਕਰਦੇ, ਹੁਣ ਇੱਥੇ ਇੱਕ ਕਰਤੀ।
ਨਾ ਨਾ ਠੀਕ ਹੈ।
ਪਿਛਲੀ ਵਾਰ ਅਸੀਂ ਆਏ ਤੇ ਜਾਮ ਬਹੁਤ ਤਗੜਾ ਸੀ।
ਹੁਣ ਸਹੀ ਹੈ, ਤੁਰਨੇ ਵਾਲਿਆਂ ਨੂੰ ਜਗ੍ਹਾ ਹੈਗੀ ਲੱਗ ਪਰ ਪੂਰੀ।
ਠੀਕ ਹੈ, ਵਧੀਆ।
ਆ ਬੈਗ ਨਾ ਉੱਪਰ ਹਾਲ ਆ, ਉਹ ਚ ਰੱਖਿਆ ਉਹ।
ਇਹਨਾਂ ਨੂੰ ਉੱਪਰ ਰੱਖ ਕੇ ਹਾਲ।
ਤੀਹ ਮੰਜ਼ਿਲ 'ਤੇ ਚੜ ਕੇ ਨਾ ਆ ਹੱਥ ਉੱਪਰ। ਲਓ ਜੀ ਬਾਈ, ਹੰਸਾਲੀ ਵਾਲੇ ਡੇਰੇ ਮਾ ਚੱਲੇ, ਹੰਸਾਲੀ ਤੇ ਹਰਖੋਵਾਲ। ਉਰੇ ਵੀ ਬਾਈ ਸਾਡੇ ਪਿੰਡ ਦੇ ਸੇਵਾ ਕਰਨ ਆਉਂਦੇ ਕਈ ਪਿੰਡਾਂ ਦੇ, ਮਾਲਾਂ, ਝੱਲੀਆਂ, ਭੈਣੀ, ਚੌਂਤਾ ਤੇ ਗੁਰਦੁਆਰਾ ਹੈੱਡ ਦਰਬਾਰ ਤੇ ਵੀ ਲੰਗਰ ਆਉਂਦਾ। ਉਰੇ ਵੀ ਆਪਣੇ ਵੀਰ ਬਾਈ ਸੇ- ਸੇਵਾ ਕਰਦੇ ਆ ਤੇ ਨਾਨਾ ਦਾ ਲੰਗਰ ਚੱਲਦਾ ਬਾਈ ਉਰੇ। ਤੰਦੂਰ ਆ ਬਾਈ ਇੱਧਰ, ਸਵੇਰ ਦਾ ਚੱਲਦਾ ਕੰਮ ਉਰੇ ਵੀ। ਲਓ ਜੀ, ਇੱਧਰ ਬਾਪੂ ਜੀ ਦੀ ਡਿਊਟੀ ਭਾਂਡਿਆਂ ਪਰ। ਸਤਿ ਸ਼੍ਰੀ ਅਕਾਲ ਜੀ। ਲਓ ਜੀ ਬਾਈ, ਆ ਸਾਈਡ ਮੋਬਾਈਲ ਚਾਰਜ ਹੋ ਰਹੇ ਆ, ਸਾਹਮਣੇ ਲੰਗਰ। ਉਹ ਸਾਹਮਣੇ ਜਨਰੇਟਰ ਜੀ ਤੇ ਆਹ ਸਾਈਡ ਸਾਹਮਣੇ ਬਾਈ ਵਾਸ਼ਰੂਮ ਹੈ ਨਹਾਉਣ ਵਾਸਤੇ ਵੀ, ਉਰੇ ਗਰਮ ਪਾਣੀ ਵੀ ਹੈ ਤੇ ਬੀਬੀਆਂ ਵਾਸਤੇ ਵੀ ਹੈ ਤੇ ਤੇ ਆਪਣੇ ਭਾਈਆਂ ਵਾਸਤੇ ਵੀ ਹੈ, ਅਲੱਗ ਅਲੱਗ ਹੈ। ਲਓ ਜੀ ਬਾਈ, ਉਹ ਸਾਹਮਣੇ ਹੈ ਨੂਰ mahal ਰੀਜੈਂਸੀ, ਉਹਦੇ ਮੂਹਰੇ ਲੰਗਰ ਲੱਗਣਾ ਬਾਈ ਆਪਣਾ ਕੱਲ ਨੂੰ। ਤੇ ਸਾਹਮਣੇ ਦੇਖ ਲਓ ਜੀ, ਆਹ ਸਾਈਡ ਰਸ ਦਾ ਲੰਗਰ ਚੱਲਿਆ ਵੀ। ਇਹ ਆਪਣੇ ਬਾਈ ਪਿੰਡ ਲਾਗ ਲਈ ਹੈ, ਬੜੀਆਂ ਝੱਲੀਆਂ ਤੋਂ ਵੀਰ ਰਸ ਦਾ ਲੰਗਰ ਲਾਇਆ ਪਤਾ ਇਹਨਾਂ ਨੇ।
ਲਓ ਜੀ ਬਾਈ, ਇੱਕ ਗੱਲ ਹੈ, ਜਿਹੜੇ ਵੀਰ ਆਪਣੇ ਵੀਡੀਓ ਦੇਖਦੇ ਲੰਗਰ ਦੇ ਵਿੱਚੇ ਪਹੁੰਚ ਜਾਂਦੇ ਆ ਤੇ ਇੱਥੇ ਹੀ ਮਿਲ ਜਾਂਦੇ ਆ ਕੇ ਸਾਰਿਆਂ ਨੂੰ। ਬਹੁਤ ਵੀਰ ਆ ਕੇ ਮਿਲ ਕੇ ਗਏ ਬਾਈ ਹੁਣ ਤੱਕ। ਬਾਈ ਇੱਕ ਹੈ, ਜਿਹੜੇ ਮਹਾ ਵੀਡੀਓ ਵੀਰ ਦੇਖਦੇ ਆ ਉਰੀ ਪਹੁੰਚ ਜਾਂਦੇ, ਦੇਖ ਲੈ ਪਤਾ ਟਿਕਾਣੇ ਦਾ, ਉਰੀ ਮਿਲ ਕੇ ਜਾਂਦੇ ਆ।
ਹਾਂ,
ਹਾਂ,
ਇੱਧਰ ਇਹਨਾਂ ਦਾ ਚੱਲਦਾ ਰਹਿੰਦਾ ਕੰਮ।
ਕਈ ਵੀਰ ਆ ਲਏ ਜੀ ਹੁਣ ਤੱਕ ਸਵੇਰ ਦੇ ਵੀ, ਦੇਖ ਲਓ ਟਿਕਾਣਾ ਪੱਕਾ ਪਤਾ ਏ।
ਅੱਛਾ ਨਹੀਂ ਪਤਾ, ਅਗਲੇ ਨੂੰ ਪਤਾ ਲੱਗ ਜਾਂਦਾ ਸਾਰਾ, ਦੇਖ ਲੈਂਦਾ ਲੋਕੇਸ਼ਨ ਦਾ ਪਤਾ ਹੁੰਦਾ। ਬਾਕੀ ਅਸੀਂ ਦੱਸ ਦਿੰਦੇ, ਸਾਨੂੰ ਫੋਨ ਆਉਂਦੇ ਰਹਿੰਦੇ ਆ।
ਹੂੰ
ਮਾਂ ਵੀ ਸਾਨੂੰ ਰਸਤੇ 'ਚ ਕਈ ਆਲੇ ਮਾਂ ਵੀ ਯੂਪੀ ਸੂਬ ਦੇ ਉਰਲੇ ਪਾਸੇ ਆਪਣਾ ਜਾਂ ਸਫੈਦੇ ਸ਼ੁਰੂ ਹੋ ਗਏ, ਐ ਸਫੈਦੇ ਨਾਲ ਗੈਸ ਕਰ ਦੇਈਦਾ ਬਾਈ।
ਹੂੰ ਬਾਈ ਆ ਸਫੈਦਿਆਂ ਦੀ ਵੀ ਲੋਕੇਸ਼ਨ ਆ ਵੀ ਆ ਸਫੈਦਿਆਂ ਦੇ ਸਾਹਮਣੇ ਆ, ਇੱਥੇ ਪਛਾਣ ਹੋ ਜਾਂਦੀ ਫਿਰ। ਉਹ ਬੰਦੇ ਚਾਹ ਦੇ ਦੀ ਪੀਣੀ ਹੈ ਵੀ ਚਾਹ ਵੀਰ।
ਚਾਹ ਜੀ
ਇੱਧਰ ਬਾਈ ਸਾਡੇ ਵੀਰਾਂ ਦੀ ਚਾਹ ਦੀ ਸੇਵਾ। ਇੱਧਰ ਮਿਕਸੀ ਸਾਡੀ ਵਿਚਾਰੀ ਬਹੁਤ ਜ਼ੋਰ ਲੱਗਿਆ ਪਿਆ ਇਹਦਾ ਤੇ ਪੰਡ ਨੂੰ ਦੇਖ ਕੇ ਡਰੀ ਜਾਂਦੀ ਹੈ। ਹਾਂਜੀ ਵੀਰ, ਚਾਹ ਦੀ ਸੇਵਾ ਚੱਲਦੀ ਹੈ। ਹਾਂਜੀ, ਕੋਈ ਨਹੀਂ ਕੋਈ ਨਹੀਂ, ਸਾਨੂੰ ਸਾਰਿਆਂ ਨੂੰ ਚਾਹ ਮਿਲ ਜਾਣੀ। ਪੰਚ ਕਹਿੰਦਾ ਇੱਧਰ ਨੂੰ ਵੀ ਭੇਜੀ ਬਾਈ, ਆ ਜਾਣੀ ਸਾਰਿਆਂ ਨੂੰ ਆ ਜਾਣੀ। ਪੂਰੀ ਚਾਹ ਬੜਾ ਗਲਾਸੇ ਪੀ ਲਈ ਹੁਣ ਇੱਕ, ਠੀਕ ਹੈ ਵੀਰੇ, ਚਾਹ ਪੀ ਲਈ।
ਚੱਲ ਅੱਗੇ ਆਪਣੇ ਅੱਗੇ ਬਤਾਓ ਆਪਣੇ।
ਨਾ ਨਾ ਠੀਕ ਹੈ ਵੀਰੇ, ਠੀਕ ਹੈ। ਮਹਿੰਦਰ ਬਾਈ ਇਹਨਾਂ ਨੂੰ ਵੀ ਬਾਈ ਚਾਹ ਪਿਲਾ ਦਈਏ, ਵੀ ਵਿਚਾਰੇ ਹੁਣ ਆਏ ਆ, ਥੱਕ ਗਏ ਹੋਣੇ ਆ। ਬਾਕੀ ਬਾਈ ਸਵੇਰੇ ਸਾਜਰੇ ਲੰਗਰ ਸ਼ੁਰੂ ਹੋ ਜਾਣਾ, ਮਾਲਕ ਦੀ ਕਿਰਪਾ ਗੱਲ। ਸਾਰੀ ਅੱਜ ਜੋ ਵੀ ਤਿਆਰੀ ਆ ਪੂਰੀ ਕਰ ਦੇਣੀ ਬੰਦਿਆਂ ਨੇ। ਲਓ ਜੀ, ਜਦੋਂ ਬੰਦਾ ਥੱਕ ਹਾਰ ਜਾਂਦਾ ਫਿਰ ਚਾਹ ਮਾੜਾ ਜਿਹਾ ਬੰਦੇ ਨੂੰ ਕੰਡੇ 'ਤੇ ਕਰਦੀ ਆ। ਉਹ ਦੇਖੋ ਸਾਡੇ ਬੰਦੇ ਸਾਰੇ ਕੁੰਗੜੇ ਪਏ ਆ, ਹੁਣ ਚਾਹ ਪੀ ਕੇ ਸੈੱਟ ਹੋਣੇ ਹੈ ਨਾ।
ਲੱਤਾਂ ਵੀ ਨਹੀਂ ਸਿੱਧੀਆਂ ਹੁੰਦੀਆਂ, ਲੱਤਾਂ ਵੀ ਨਹੀਂ ਸਿੱਧੀਆਂ
ਉਦਾਂ ਮੈਂ ਕਿਹਾ ਦੇਖ ਲਈ, ਹੁਣ ਸਾਰਿਆਂ ਨੇ ਕੰਡੇ 'ਤੇ ਹੋਣਾ ਚਾਹ ਪੀ ਕੇ ਇੱਕ ਵਾਰ। ਬੰਦੇ ਜਿਹੜੇ ਲੱਗੇ ਪਏ ਆਪਣੇ ਹੈਪੀ ਕੰਡੇ 'ਤੇ ਕਰਦੇ ਬੰਦੇ। ਬਸ ਠੀਕ ਹੈ ਠੀਕ ਹੈ,
ਗੋਭੀ ਹਲੇ ਕੱਟਣੀ ਆ ਜੀ।
ਸਾਰੇ ਕੰਡੇ 'ਤੇ ਕਰਦੇ ਨੇ ਬਾਈ ਇੱਕ ਵਾਰ।
ਪੀਲੀ ਪੀਲੀ।
ਤੇ ਹੋਰ ਬੰਦੇ ਵੀ ਪਹੁੰਚ ਗਏ। ਦੁੱਲਾ ਬਾਈ ਸਤਿ ਸ੍ਰੀ ਅਕਾਲ ਜੀ, ਸੁਰਜੀਤ, ਕ੍ਰਿਸ਼ਨ ਵੀਰ, ਕਾਲਾ ਬਾਈ, ਵਿੱਕੀ ਬਾਈ, ਕਾਫੀ ਜਾਣੇ ਆ ਗਏ ਬਾਈ ਹੁਣ। ਬਾਕੀ ਸਾਡੇ ਕੱਲੂ ਹਲਵਾਈ ਨਾ ਹੀ ਸਾਰੀ ਸੰਗਤਾਂ ਪਹੁੰਚ ਗਈਆਂ ਬਾਈ, ਹੁਣ ਇਕੱਠ ਭਖਿਆ। ਲੈ ਉਹ ਹਾਜ ਵੀਰ ਆ ਗਏ ਪਿੰਡ ਵਾਲੇ ਹੁਣ। ਕਰਨਵੀਰ Mahal, ਕਰਨਵੀਰ Mahal.
ਜਿਹੜੇ ਨਵੇਂ ਆਏ ਹੁਣ ਸਾਰਿਆਂ ਨੂੰ ਲਾ ਦੋ, ਆਪਣੀ ਵਾਰੀ ਸ਼ਿਫਟ ਖਤਮ ਹੋ ਗਈ ਹੁਣ।
ਹਾਂ, ਚਾਹ ਪੀ ਵੀ ਲਓ ਜੀ ਬਾਈ।
ਪੰਜ ਉਹ ਰੂਲਰ
ਹਾਂਜੀ ਵੀਰ, ਹੋ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਜੀ। ਬਸ ਠੀਕ ਆ। ਉਹ ਰੂਲਰ ਵਾਲਾ ਡਰਾਈਵਰ ਹੀ ਉੱਧਰ ਬੈਠਾ।
ਹਾਂ ਹਾਂ, ਉਹ ਲੂਲਰ ਵਾਲਾ ਡਰਾਈਵਰ ਹੈ। ਹਾਂ,
ਸੁਪਰ ਸੁਪਰਵਾਈਜ਼ਰ ਬੈਠਾ ਇੱਧਰ।
ਨਾ ਨਾ ਠੀਕ ਹੈ। ਅਸੀਂ ਵੀ ਹੁਣ ਇੱਧਰ ਵੀਡੀਓ ਬਣਾ ਕੇ ਲਿਆਇਆ ਤਾਂ ਮਾਨਸ ਵਾਲੇ ਵਾਲੇ ਡੇਰੇ 'ਚ।
ਬਣਾ ਲਿਆ ਹਾਂ, ਬਣਾਉਣਾ ਚਾਹੀਦਾ।
ਹਾਂ ਮੈਂ ਜਾਇਆ ਆ। ਹਾਂ ਹਾਂ ਮੈਂ ਦਿਖਾਇਆ ਬਾਈ, ਇਹ ਵੀ ਆਪਣੇ ਏਰੀਆ ਜਾਂਦਾ ਇੱਥੇ। ਹਾਂ ਪਿਆਜ਼ ਇੱਕ ਵਾਰ ਪਾਣੀ ਕੱਢ ਦੇ ਅੱਖਾਂ ਮਾ ਤੇ ਬਾਈ। ਇਹ ਨਾ ਜਿਹੜਾ ਕੱਦੂਕਸ ਹੈ, ਇਹ ਸਭ ਤੋਂ ਰਿਸਕੀ ਕੰਮ ਆ ਹੁਣ ਹੈਗਾ ਕਿ ਹੱਥ।
ਹੱਥ ਵੜਦਾ ਏ।
ਰਿਸਕੀ ਕੰਮ ਨਹੀਂ ਹੋਣਾ।
ਜਦ ਐ ਕਰਦੇ ਨਾ, ਆਹ ਚੀਜ਼ ਪਤਲੀਆਂ ਲੈ
ਹਾਂ ਕਈ ਬੰਦਿਆਂ ਦੇ ਵੱਜਿਆ।
ਨੇਰੇ ਮੈਂ ਪਤਾ ਨਹੀਂ ਲੱਗਦਾ, ਨੇਰੇ ਮੈਂ ਨਹੀਂ ਪਤਾ ਲੱਗਦਾ,
ਕਈ ਵਾਰ ਐ ਮਾਰਦੇ, ਫਿਰ ਇੱਥੇ ਦੇ ਲੈ, ਉੱਥੇ ਲੈ ਲੈਂਦਾ। ਆਰਾਮ ਨਾਲ ਕਰਨਾ ਪੈਂਦਾ ਏ,
ਇੱਕ ਨੇਰਾ ਨੇਰਾ ਹੂੰ
ਨੇਰੇ ਮੈਂ ਪਤਾ ਨਹੀਂ ਲੱਗਦਾ, ਲਾਈਟ ਨਹੀਂ ਹੈਗੀ। ਆ ਜਾ ਪਹਿਲਾਂ ਨਾ ਪਾੜ ਕੇ ਇੱਥੇ ਪਿਆ ਆ,
ਹੌਲੀ ਹੌਲੀ ਕਰਨਾ ਪੈਂਦਾ ਯਾਰ।
ਇਹ ਤਾਂ ਹੈ ਦਸਤਾਨੇ, ਸਹੀ ਗੱਲ ਹੈ।
ਨਵੇਂ ਪਾਏ ਆ ਹੁਣ।
ਹਾਂ ਬਾਈ ਠੀਕ ਚੱਲਦਾ।
ਇੱਥੇ ਠੀਕ ਚੱਲਦਾ ਯਾਰ।
ਹਾਂ
ਆ ਛਡਾਓ ਸਾਡਾ ਖਹਿੜਾ ਦੇ ਹੱਥ
ਹਾਂ ਬਾਈ ਇਹ ਵੜਦਾ ਏ, ਸਹੀ ਗੱਲ ਹੈ, ਇਹ ਵੜਦਾ ਏ।
ਵੜਦਾ ਯਾਰ ਇਹ ਹੱਥ। ਇੱਕ ਤਾਂ ਉਰੇ ਲਾਈਟ ਲਾਓ ਮੜੀ ਯਾਰ,
ਪੂਰੀ ਕਹਿੰਦਾ ਦਸਤਾਨੇ ਲੈਣੇ ਆ ਜਾ।
ਚਾਨਣਾ ਕਰੋ ਮੜਾ। ਚੱਕ ਲਿਆ।
ਆ ਲੈ
ਕਾਹਨੂੰ ਚਲਾਈ ਮਾਰ ਕੇ।
ਮੇਰੇ ਤੇ ਵੱਜੀ ਹੋਈ ਦਾਤੀਆਂ ਲੈ।
ਲੈ। ਅਰੇ ਮੁੰਡਾ ਸੇਵਾ ਕਰੂਗਾ ਆ ਕੇ, ਦਬਦਾ ਕਿਤੇ ਪੈਂਟ ਪਾਈ ਹੈ। ਲਓ ਜੀ ਬਾਈ ਸਾਰੇ ਪਿੰਡ ਵਾਲੇ ਵੀਰ ਪਹੁੰਚ ਗਏ ਆਪਣੇ, ਹਲਵਾਈ ਸਾਹਿਬ ਵੀ ਪਹੁੰਚ ਗਏ।
ਭੈਣ ਬੱਲੇ ਬੜਾ ਚਮਕਦਾ ਪਾਏ ਤੇ।
ਲਓ ਜੀ ਬਾਈ ਭੂਰੀ ਭਾਰੀ ਨਾਈ ਸਾਰੇ ਵੀਰ ਪਹੁੰਚ ਗਏ ਬਾਈ। ਹੁਣ ਸਵੇਰੇ ਚੱਲੂਗਾ ਸੈਂਡਵਿਚ ਦਾ ਲੰਗਰ।